ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਜਿਹੜੇ ਪਾਣੀ ਵਾਲੇ ਭਰਾ ਆਏ ਆਪਣੇ, ਦਸਤਾਰਾਂ ਤੁਹਾਡੇ ਸੇ ਆਈਆਂ ਹੋਈਆਂ, ਨਤਮਸਤਕ ਹੁੰਨੇ ਅਸੀਂ। ਪਰ ਜਿਹੜੇ ਬਾਈ ਸਵੇਰ ਦੇ ਲੱਗੇ ਹੋਏ ਆ ਨਾ, ਤੁਸੀਂ ਆਏ ਹੋ ਪੰਜ ਵਜੇ ਤੋਂ ਬਾਅਦ, ਬਾਹਲੀ ਵਧੀਆ ਗੱਲ ਨਹੀਂ ਬਾਈ ਇਹ ਤੁਹਾਡੀ, ਠੀਕ ਆ। ਇਹ ਬੇਨਤੀ ਹੱਥ ਬੰਨ੍ਹ ਕੇ, ਜਿਹੜੇ ਆ ਬਾਈ ਆ ਆ ਭਰਾ ਸਾਡਾ ਆ, ਆਹ ਨਾਲ ਤਾਂ ਕਲੀ ਡਿਊਟੀ ਕੀਤੀ ਇਹਨੇ, ਨਾਲ ਇਹਨੇ ਪਾਣੀ ਦੀ ਡਿਊਟੀ ਕੀਤੀ ਹੈ, ਠੀਕ ਹੈ। ਇਹ ਸਵੇਰ ਦਾ ਆਇਆ ਹੋਇਆ। ਜੇ ਹੁਣ ਤੁਸੀਂ ਇਹਦਾ ਕ੍ਰੈਡਿਟ ਤੁਸੀਂ ਲੈਣ ਨੂੰ ਫਿਰੋ ਬਾਈ, ਮਾੜੀ ਗੱਲ ਆ ਤੁਹਾਡੀ। ਤੁਸੀਂ ਆਏ ਹੋ ਪੰਜ ਵਜੇ, ਪੰਜ ਵਜੇ ਕਿਹੜੀ ਕਿਹੜੀ ਥਿਊਰੀ ਆ ਯਾਰ ਦੱਸ ਹੈ? ਹੈਂ ਤੁਸੀਂ ਦਸਤਾਰਾਂ ਸਜਾਈਆਂ ਹੋਈਆਂ ਬਾਈ ਮਿਹਨਤ ਨਾਲ ਹੀ। ਮੈਂ ਤੁਹਾਡੀ ਮੈਂ ਤੁਹਾਡੇ ਪੈਰੀਂ ਹੱਥ ਲਾਨਾ ਬਈ ਇਹ ਚੀਜ਼ ਬਾਈ ਨਾ ਕਰੋ, ਨਾ ਪਰੋਸੋ ਇਹ ਜੀ। ਗੁਰਸਿੱਖ ਆਪਾਂ ਯਾਰ, ਤੁਸੀਂ ਉਹੀ ਮੈਨੂੰ ਤੁਸੀਂ ਉਹੀ ਮੈਨੂੰ ਸੇਵਾ ਲਾ ਦਿਓ, ਮੈਂ ਮੈਂ ਉਹੀ ਦੇ ਦੂੰ ਯਾਰ ਸੇਵਾ। ਭਰਾ ਬਣ ਕੇ ਜਿੱਥੇ ਵੀ ਸੇਵਾ ਲਾਉਣੀ ਆ ਬਾਈ, ਗਿਆਰਾਂ ਬਾਰਾਂ ਵਜੇ ਜਾਓ ਆਪਦਾ, ਹਨਾ, ਸਾਰਾ ਕੁਛ ਆਪਦਾ ਕਰੋ, ਤਨ ਮਨ ਧਨ ਨਾਲ ਸੇਵਾ ਕਰੋ, ਮਹਾਰਾਜ ਵੀ ਤੁਹਾਨੂੰ ਹਨਾ ਸਾਰਾ ਕੁਛ ਵੱਧ ਫੁੱਲ ਹੋਊਗਾ, ਠੀਕ ਆ। ਆ ਨਹੀਂ ਹੁਣ ਮੈਨੂੰ ਤਾਂ ਯਾਰ ਉਹਨਾਂ ਨਾਲ ਤਾਂ ਮੈਂ ਪਤਾ ਨਹੀਂ, ਚਲੋ ਆਪਣੇ ਭਰਾ ਨੇ ਪੱਗਾਂ ਬੰਨੀਆਂ ਹੋਈਆਂ ਨੇ ਉਹਨਾਂ ਨੂੰ, ਹਾਂ, ਪਰ ਗਾਹਾਂ ਵਾਸਤੇ ਬਾਈ ਜਿੱਥੇ ਵੀ ਜਾਣਾ ਦਸ ਵਜੇ ਜਾਓ, ਹਾਜ਼ਰੀ ਲਵਾਓ, ਪੂਰਾ ਦਿਨ ਜੌਬ ਕਰੋ ਆਪਦੀ, ਤੁਹਾਡਾ ਹੱਕ ਕੋਈ ਨਹੀਂ ਰੱਖਦਾ। ਆ ਬਾਈ ਸਾਡਾ ਭਰਾ ਸਵੇਰ ਦਾ ਆਇਆ, ਇਹਨੇ ਪਾਣੀ ਵਾਲੀ ਲਾ ਕੇ ਇਹ ਕਲੀ ਪਾਉਣ ਲੱਗ ਗਿਆ। ਤੁਸੀਂ ਬਾਈ ਆਏ ਹੋ ਛੇ ਸੱਤ ਜਣੇ ਬਾਈ, ਪੰਜ ਛੇ ਜਣੇ ਖੜੇ ਹੋ, ਦਸਤਾਰਾਂ ਤੁਹਾਡੇ ਸਜਾਈਆਂ ਹੋਈਆਂ ਨੇ ਬਾਈ। ਸਿੱਖੀ ਦੀ ਮਰਜ਼ਾਦਾ ਹੁੰਦੀ ਆ, ਭਰਾ ਬਣ ਕੇ ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਵਾਰੀ ਵਾਰੀ ਬਈ ਇਹ ਚੀਜ਼ ਨਾ ਕਰੋ, ਨਾ ਕਰੋ, ਨਾ ਕਰੋ, ਠੀਕ ਆ। ਤੁਸੀਂ ਗਿਆਰਾਂ ਵਜੇ ਆਓ ਯਾਰ, ਕਰਤ ਬੱਧਿਆ ਕਰੋ, ਸਾਰਾ ਕੁਝ ਹੋਊਗਾ, ਠੀਕ ਆ। ਹੁਣ ਵੀ ਤੁਹਾਨੂੰ ਅਸੀਂ ਨਿਰਾਸ਼ਾ ਨਹੀਂ ਕਰਦੇ ਬਾਈ, ਜੋ ਵੀ ਤੁਸੀਂ ਸੇਵਾ ਲਾਓਗੇ ਅਸੀਂ ਤੁਹਾਡੇ ਪੈਰਾਂ ਤੇ ਨਤਮਸਤਕ ਆ, ਠੀਕ ਆ। ਇਹੀ ਬੇਨਤੀ ਆ, ਭਰਾ ਬਣ ਕੇ ਆਪਾਂ ਸਿੱਖੀ ਨੂੰ ਆਪਣੀ ਨੂੰ ਗਾਹਾਂ ਲੈ ਕੇ ਜਾਣਾ, ਆਪਾਂ ਪਿੱਛੇ ਨਹੀਂ ਲੈ ਕੇ ਜਾਣਾ ਵੀ ਉਹ ਬੰਦਾ ਉਂਗਲੀ ਕਰ ਦੇਵੇ ਆਪਣੇ ਵੱਲ, ਉਂਗਲੀ ਨਹੀਂ ਆਪਾਂ ਕਰਾਉਣੀ। ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ kabaddi ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।